ਖੜਕੇ ਦੀ ਕੀ ਆਈ ਵੀ ਮੈਂ ਬੂਹੇ 'ਚ ਹੀ ਖਲੋਤੀ ਆ। ਮੈਂ ਗੇਟ ਉੱਠ ਕੇ ਦਵਾ ਦਵ ਨਾ ਗੇਟ ਟੁੱਟਿਆ ਵਾ, ਮੈਂ ਗੇਟ ਕੁੰਡਾ ਮਾਰਨ ਲੱਗ ਪਈ ਆ। ਜਦੋਂ ਕੁੰਡਾ ਮਾਰਿਆ ਵਾ ਨਾ, ਦਿਸਣੋਂ ਹਟ ਗਿਆ, ਮੈਂ ਉੱਥੇ ਬਹਿ ਗਈ ਆ। ਮੈਨੂੰ ਨਹੀਂ ਪਤਾ ਲੱਗਾ, ਮੁੜ ਕੇ ਧੂੰਆਂ ਹੋ ਗਿਆ, ਮੈਨੂੰ ਨਹੀਂ ਪਤਾ ਲੱਗਾ। ਫਿਰ ਵੀ ਮੈਂ ਉੱਠ ਕੇ ਨਾ ਇਹਦੇ
ਘਰ ਚ ਕੌਣ ਕੌਣ?
ਸਰ, ਮੇਰਾ ਨਾਮ ਸੁਖਦੇਵ ਸਿੰਘ। ਘਰ ਦੇ ਵਿੱਚ ਮੇਰੀ ਪਤਨੀ ਹਰਜਿੰਦਰ ਕੌਰ, ਇੱਕ ਮੇਰੀ ਨੂੰਹ ਹੈ, ਉਹਦਾ ਨਾਮ ਹੈਗਾ ਹੈ ਆਪਣਾ ਵਰਿੰਦਰ ਕੌਰ, ਇੱਕ ਮੇਰੀ ਪੋਤੀ ਹੈ ਕੋਈ ਸਾਲ ਕੁ ਦੀ।
ਅੱਛਾ ਜੀ।
ਅਸੀਂ ਚਾਰੇ ਜੀ ਘਰ ਰਹਿੰਦੇ ਹਾਂ।
ਅੱਛਾ ਜੀ, ਹੋਇਆ ਕੀ ਜੀ?
ਸਰ, ਆਪਾਂ ਫੁਲਕਾ ਛਕ ਕੇ ਤੇ ਅੰਦਰ ਆਪਣੇ ਲੰਮੇ ਪੈ ਗਏ ਆ।
ਅੱਛਾ ਜੀ।
ਤੇ ਬਾਹਰ ਬਲਾਸਟ ਦੀ ਆਵਾਜ਼ ਆਈ ਹੈ। ਬੜਾ ਤਗੜਾ ਧਮਾਕਾ ਹੋਇਆ। ਅਸੀਂ ਗੇਟ ਖੋਲ ਕੇ ਵੇਖਿਆ ਤੇ ਗੇਟ ਦੇ ਅੰਦਰ ਵੀ ਸਾਰਾ ਸ਼ੀਸ਼ੇ ਟੁੱਟ ਗਏ ਨੇ, ਸਾਰਾ ਕੁਝ ਹੋ ਗਿਆ ਜੀ। ਤੇ ਅਸੀਂ ਬਾਹਰ ਨਿਕਲੇ ਆ।
ਕਿੰਨੇ ਵਜੇ ਦੀ ਘਟਨਾ ਵਾ ਤੇ?
ਸਰ, ਇਹ ਮੈਂ ਨਹੀਂ ਦੱਸ ਸਕਦਾ ਕੁਝ ਵੀ। ਕੈਮਰੇ ਮੇਰੀ ਨੂੰਹ ਵੇਖਣ ਡਈ ਸੀ, ਸ਼ਾਇਦ ਉਹਦੇ ਕਹਿਣ ਮੁਤਾਬਕ 7 ਵੱਜ ਕੇ ਕੁਛ ਮਿੰਟ ਦਾ ਟਾਈਮ ਹੈ।
ਇਹ ਕਿਉਂ ਇਹ ਘਟਨਾ ਵਾਪਰੀ, ਕੋਈ ਅੰਦਾਜ਼ਾ ਹੈ? ਕਿਸੇ ਨਾਲ ਲਾਗ ਡਾਟ ਹੈ?
ਦੇਖੋ ਸਰ, ਮੇਰਾ ਇੱਕ ਭਤੀਜਾ ਹੈ ਪੰਜਾਬ ਪੁਲਿਸ 'ਚ, ਰਮਦਾਸ ਡਿਊਟੀ ਉਹਦੀ। ਉਹਦਾ ਕਿਸੇ ਦੇ ਨਾਲ ਕੋਈ ਇਹੋ ਜਿਹਾ ਕੋਈ ਝਗੜਾ ਚੱਲਦਾ ਸੀ, ਉਹਦੇ ਕਰਕੇ ਮੇਰੇ ਘਰ ਹੋ ਰਿਹਾ।
ਉਹ ਭਤੀਜਾ ਇੱਥੇ ਰਹਿੰਦਾ ਤੁਹਾਡਾ?
ਨਹੀਂ ਰਹਿੰਦਾ ਜੀ, ਉਹਦਾ ਘਰ ਆ ਪੈਂਦਾ ਜੀ ਲਾਗੇ ਸਾਡੇ, ਤੇ ਉਹ ਅੰਮ੍ਰਿਤਸਰ ਚਲ ਗਏ ਨੇ। ਉਹਦੇ ਕਰਕੇ ਮੇਰੇ ਤੇ ਅਟੈਕ ਹੋਣ ਡਿਆ, ਜਦੋਂ ਕਿ ਮੇਰਾ ਉਹਦੇ ਨਾਲ ਕੋਈ ਲੈਣ ਨਹੀਂ ਦੇਣ ਨਹੀਂ, ਉਹ ਮੇਰੇ ਤੋਂ ਵੱਖ ਰਹਿੰਦਾ ਏ, ਮੇਰਾ ਉਹਨਾਂ ਕੂਣ ਬੋਲਣ ਨਹੀਂ, ਕੁਛ ਨਹੀਂ।
ਜਦੋਂ ਆਵਾਜ਼ ਆਈ, ਕਿੰਨੀ ਕੁ ਆਵਾਜ਼ ਸੀ?
ਸਰ, ਤੁਸੀਂ ਅੰਦਾਜ਼ਾ ਤਾਂ ਉਹ ਲਾ ਹੀ ਸਕਦੇ ਹੋ। ਇਹ ਤੋਂ ਇਹ ਸਾਰੀ ਕੋਠੀ ਦੇ ਸ਼ੀਸ਼ੇ ਟੁੱਟ ਗਏ ਨੇ, ਸਾਰਾ ਕੁਝ ਟੁੱਟ, ਇਹ ਤੋਂ ਆਵਾਜ਼ ਦਾ ਅੰਦਾਜ਼ਾ ਤੁਸੀਂ ਲਾ ਹੀ ਸਕਦੇ ਹੋ।
ਪੁਲਿਸ ਵੀ ਮੌਕੇ ਤੇ ਆਈ, ਕੀ ਕਹਿ ਕੇ?
ਪੁਲਿਸ ਮੌਕੇ ਤੇ ਆਈ ਹੈ ਜੀ, ਤੇ ਉਹ ਸਾਡਾ DVR ਜਿਹੜਾ ਕੈਮਰੇ ਵਾਲਾ, ਉਹ ਚੁੱਕ ਕੇ ਲੈ ਗਏ ਨੇ ਬਿਨਾਂ ਪੁੱਛੇ ਤੋਂ। ਪਤਾ ਨਹੀਂ ਕਿਉਂ ਲੈ ਗਏ ਨੇ, ਇਹ ਮੈਂ ਨਹੀਂ ਕੁਝ ਕਹਿ ਸਕਦਾ।
ਜਦੋਂ ਇਹ ਬਲਾਸਟ ਹੋਇਆ, ਘਰ ਦੇ ਅੰਦਰ ਦੇ ਸ਼ੀਸ਼ੇ ਸਾਰੇ ਟੁੱਟ ਗਏ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਸਰ, ਤੁਸੀਂ ਆਹ ਵੇਖੋ, ਜਾਲੀ ਟੁੱਟ ਗਈ ਹੈ, ਐਂਗਲ ਟੁੱਟ ਗਏ ਆ ਸ਼ੀਸ਼ੇ ਦੇ, ਇੱਕ ਇੱਕ ਪਾਸੇ ਕਰੋ ਤੁਸੀਂ।
ਕੋਈ ਜਾਨੀ ਨੁਕਸਾਨ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਇਹ ਬਚਾਅ ਹੋ ਗਿਆ। ਉਹ ਕੈਮਰਾ ਵੀ ਟੁੱਟ ਗਿਆ ਜੀ, ਉਹ ਵੇਖੋ।
ਕਿੱਥੇ ਨੇ ਤੁਹਾਡੇ?
ਵਰਿੰਦਰ ਕੌਰ।
ਤੇ ਜਦੋਂ ਬਲਾਸਟ ਹੋਇਆ, ਤੁਸੀਂ ਕੀ ਕਰ ਰਹੇ ਸੀ ਤੇ ਕੌਣ ਕੌਣ ਸੀ ਘਰ?
ਘਰ ਵਿੱਚ ਡੈਡੀ ਜੀ, father in law, mother in law ਸੀ। ਮੈਂ ਆਪਣੀ ਗੁੜੀਆ ਨੂੰ ਸਵਾਉਣ ਡਈ ਸੀ ਅੰਦਰ, ਡੈਡੀ ਸੌਂ ਗਏ ਸੀ, ਮੰਮੀ ਕੱਪੜੇ ਪ੍ਰੈਸ ਕਰਦੇ ਪਏ ਵਿਹੜੇ ਵਿੱਚ।
ਤੇ ਕੀ ਹੋਇਆ ਕੀ?
ਦੋ ਜਣੇ ਦੋ
ਸਾਨੂੰ ਕੀ ਪਤਾ ਲੱਗਣਾ, ਅਸੀਂ ਤੇ ਇੱਥੇ ਆਪਣੇ ਅੰਦਰ ਸੁੱਤੇ ਪਏ ਸੀ, ਕੀ ਦੱਸੀਏ ਵੀ ਕੀ ਹੋਇਆ ਤੇ ਕੀ ਨਹੀਂ ਹੋਇਆ।
ਕਿੰਨੀ ਕੁ ਆਵਾਜ਼ ਆਈ?
ਸਰ, ਆਵਾਜ਼ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕੀ ਹੋ ਸਕਦਾ, ਕੀ ਨਹੀਂ ਹੋ ਸਕਦਾ, ਕੀ ਚੀਜ਼ ਬਣੀ ਹੋਊਗੀ ਉੱਥੇ, ਸਾਨੂੰ ਕੁਝ ਨਹੀਂ ਪਤਾ।
ਲਾ ਸਕਦੇ, ਦੱਸੋ।
ਕੈਮਰੇ ਵਿੱਚ ਇਹ ਚੀਜ਼ ਆਈ ਹੈ।
ਮੇਰੇ ਸੱਜਣ ਮਿੱਤਰ ਮੇਰੇ ਘਰ ਆ ਗਏ ਨੇ।
ਦੋ ਮੁੰਡੇ ਮੋਟਰਸਾਈਕਲ ਤੇ ਆਏ।
ਬਸ ਬਸ ਬਸ, ਜਾਓ ਜੀ। ਉਹਦੇ ਬਾਅਦ ਚ ਕਿਉਂ ਮੈਂ ਕਲੀਅਰ ਟਾਈਮ
ਇਸ ਦਾ ਤਾਂ ਕੋਈ ਕਸੂਰ ਨਹੀਂ, ਸੁਖਦੇਵ ਸਿੰਘ ਦਾ ਕੋਈ ਕਸੂਰ ਨਹੀਂ ਇਹਦੇ ਵਿੱਚ। ਇਹਦੇ ਘਰੇ ਧਮਾਕਾ ਹੋਇਆ ਹੈ। ਜਿਹੜਾ ਪੁਲਿਸ ਮੁਲਾਜ਼ਮ ਹੈ, ਉਹਦਾ ਘਰ ਲਾਂਭੇ ਵੇ, ਤੇ ਉਹ ਪਿੰਡ ਛੱਡ ਕੇ ਤੁਰ ਗਏ, ਇੱਥੇ ਹੈ ਨਹੀਂ ਉਹ।
ਮੈਂ ਸ਼ੀਸ਼ੇ ਦੇ ਮੇਰੇ
ਉਹਦਾ ਭਤੀਜਾ ਸੀ, ਉਹਦੀ ਕੋਈ ਹੋਏ ਦੀ ਲਾਗ ਡਾਟ ਉੱਥੇ, ਉਹਦਾ ਕਰਕੇ ਤੇ ਇਹਦੇ ਘਰ ਮਾਰਿਆ।
ਭਤੀਜਾ ਏ। ਉਹ ਇੱਥੋਂ ਅੰਮ੍ਰਿਤਸਰ ਸ਼ਿਫਟ ਹੋ ਗਿਆ।
ਇਹ ਕੀ ਕਿੰਨਾ ਕੁ ਜਦੋਂ ਧਮਾਕਾ ਹੋਇਆ, ਕਿੱਡਾ ਕੁ ਜ਼ਬਰਦਸਤ ਤੁਹਾਨੂੰ ਲੱਗਾ?
ਇੰਨਾ ਤੱਕ ਉਹ ਆਉਂਦਾ ਪਿਆ ਸਾਡਾ ਪਿੰਡ ਹੀ ਡਿੱਗ ਪਿਆ ਸਾਰਾ। ਐਡੇ ਜ਼ੋਰ ਧਮਾਕਾ ਹੋਇਆ ਵੀ ਜਿਹੜੇ ਘਰ ਲੋਕੀ ਬੈਠੇ ਹਨ, ਸਾਨੂੰ ਆਉਂ ਜਾਂਦਾ ਨੂੰ ਸਾਡੇ ਘਰ ਹੀ ਚੱਲਿਆ।
28 ਨਵੰਬਰ ਨੂੰ
ਐਡਾ ਵੱਡਾ ਧਮਾਕਾ ਹੋਇਆ, ਆਂਢੀਆਂ ਗੁਆਂਢੀਆਂ ਦੇ ਸ਼ੀਸ਼ੇ ਭੱਜ ਗਏ ਨੇ। ਗੱਡੀ ਖੁਦੀ ਉਹਦੇ ਸ਼ੀਸ਼ੇ ਭੱਜ ਗਏ ਨੇ, ਘਰ ਸਾਰਾ ਢਾਹ ਕੇ ਸੁੱਟ ਛੱਡਿਆ। ਬਹੁਤ ਬੁਰੀ ਹਾਲਤ ਹੋਈ।
ਮੁਲਾਜ਼ਮ ਜਿਹੜਾ ਮੇਰਾ ਭਤੀਜਾ ਮੇਰਾ
ਇਸ ਤੋਂ ਪਹਿਲਾਂ ਵੀ ਕੋਈ ਇਸ ਘਰ ਤੇ ਹਮਲਾ ਹੋਇਆ?
ਪਹਿਲਾਂ ਵੀ ਹੋਇਆ ਜੀ, 2 ਮਹੀਨੇ ਹੋ ਗਏ ਨੇ, ਉਦੋਂ ਵੀ ਪਿਸਤੌਲ ਦਾ ਹਮਲਾ ਹੋਇਆ, ਉਦੋਂ ਬਾਰ-ਬਾਰ ਬਚ ਗਿਆ ਤੇ ਦੁਬਾਰੀ ਵਾਰੀ ਫੇਰ ਹੋਇਆ।
ਨਹੀਂ ਲੈਣ ਨਹੀਂ ਦੇਣ ਨਹੀਂ।
ਕੋਈ ਰੰਜਿਸ਼ ਲੱਗਦੀ ਹੈ ਕਿ ਜਿਹੜੀ ਬਾਰ-ਬਾਰ?
ਇਹਦੀ ਕੋਈ ਰੰਜਿਸ਼ ਨਹੀਂ ਕਿਸੇ ਨਾਲ।
ਹਾਂਜੀ ਹਾਂਜੀ
ਕੋਈ ਇਹਦੀ ਹੈ ਨਹੀਂ ਗੱਲਬਾਤ, ਬਿਲਕੁਲ ਬੇਗੁਨਾਹ ਹੈ।
ਉਹ ਜਿਹੜਾ ਪੁਲਿਸ ਵਾਲਾ, ਉਹ ਕੌਣ ਹੈ ਜੀ ਕਹਿ ਰਹੇ ਕੋਈ ਪੁਲਿਸ ਵਾਲਾ?
ਉਹ ਭਤੀਜਾ ਹੈ।
ਮੈਂ ਕਿਹਾ ਮੇਰੇ
ਉਹ ਕਿੱਥੇ ਅਸਲ ਜੌਬ ਕਰ ਰਿਹਾ?
ਉਹ ਪੁਲਿਸ ਦੀ ਨੌਕਰੀ ਕਰਦਾ, ਪਤਾ ਨਹੀਂ ਅੰਮ੍ਰਿਤਸਰ ਕਰਦਾ ਤੇ ਕਿੱਥੇ ਕਰਦਾ, ਇਸੇ ਪਿੰਡ 'ਚ ਨਹੀਂ ਉਹ।
ਹਾਂਜੀ ਹਾਂਜੀ
ਹਾਂ, ਰਮਦਾਸ ਸੀ ਪਹਿਲਾਂ, ਰਮਦਾਸ ਤੋਂ ਪਤਾ ਨਹੀਂ ਸਾਨੂੰ ਕਿੱਥੇ, ਉਹ ਚਲਾ ਗਿਆ ਪਿੰਡ ਛੱਡ ਕੇ।
ਮੌਕੇ ਤੇ ਇੱਥੇ ਕੋਈ ਪੁਲਿਸ ਪ੍ਰਸ਼ਾਸਨ ਆਇਆ? ਮੌਕੇ ਤੇ ਪੁਲਿਸ ਪ੍ਰਸ਼ਾਸਨ ਆਇਆ ਇੱਥੇ ਕੋਈ?
ਆਏ ਹਣ, ਆਣ ਕੇ ਤੁਰ ਗਏ ਨੇ।
ਹਾਂਜੀ ਹਾਂਜੀ ਕੋਈ ਇਨਵੈਸਟੀਗੇਸ਼ਨ ਕੀਤੀ?
ਹਾਂ। ਉਹਦਾ ਸਭ ਕਮਰਾ ਲਾ ਕੇ, ਆਪਣਾ ਕੈਮਰਾ ਵੀ ਲਾ ਕੇ ਲੈ ਗਏ ਵਿਚਾਰੇ ਦਾ, ਜਿਹੜੀ ਬੰਬ ਦੀ ਨਿਸ਼ਾਨੀ ਸੀ। ਉਹ ਵੀ ਲਾ ਕੇ ਲੈ ਗਏ ਨੇ। ਇੱਥੇ ਕੋਈ ਚੀਜ਼ ਨਹੀਂ ਛੱਡ ਕੇ, ਹੁਣ ਕੋਈ ਮੁਲਾਜ਼ਮ ਨਹੀਂ ਇੱਥੇ।
ਮੇਰੇ ਤੇ ਜਿਹੜਾ ਅਟੈਕ ਹੁੰਦਾ ਉਹਦੇ ਮੱਥੇ
ਇਹ ਕੋਈ ਸੀਸੀਟੀਵੀ ਵਗੈਰਾ ਕੋਈ ਸਾਹਮਣੇ ਆਈ ਹੈ ਇਸ?
ਹੂੰ?
ਕੋਈ ਸੀਸੀਟੀਵੀ ਸਾਹਮਣੇ ਆਈ ਹੈ ਇਸ
7:30 7:45 ਦੇ ਦਰਮਿਆਨ ਮੇਰੇ ਕੋਲ ਇੱਕ
ਹਾਂ, ਉਹ ਆਏ ਨੇ ਜੀ।
ਜੇ ਬਾਈ ਚਾਂਸ ਉਹ ਵੀ ਜਿਹੜੇ ਜਿੱਦਾਂ ਆਪਾਂ ਬਿਠੇ
ਕਿੰਨੇ ਜਾਣੇ ਸੀ
ਕਿਉਂ ਤਿੰਨ ਚਾਰ ਜਣੇ ਹਨ ਉਹ।
ਕਾਤੇ ਸਵਾਰ ਸੀ ਪਤਾ?
ਹੈ?
ਕਾਤੇ ਸਵਾਰ ਸੀ ਪਤਾ?
ਗੱਡੀ ਗੁੱਡੀ ਦਾ ਇਹੋ ਜਿਹਾ ਰਾਤ ਸੀ, ਰਾਤ ਦਾ ਸਮਾਂ ਹੈ।
ਹਾਂਜੀ। ਹੁਣ ਕੀ ਮੰਗਿਆ ਤੁਹਾਡੇ ਪਿੰਡ ਵਾਸੀਆਂ ਵੱਲੋਂ?
ਸਾਡੀ ਮੰਗ ਹੈ ਵੀ ਇਹਦਾ ਇਨਸਾਫ ਹੋ, ਵਿਚਾਰੇ ਗਰੀਬ ਦਾ ਇਨਸਾਫ ਹੋਣਾ ਚਾਹੀਦਾ। ਇਹਦਾ ਨੁਕਸਾਨ ਜਿਹੜਾ ਹੈ, ਬਹੁਤ ਜ਼ਿਆਦਾ ਹੋ ਗਿਆ ਘਰ ਦਾ, ਇਹਨੂੰ ਕੋਈ ਮਾਲੀ ਸਹਾਇਤਾ ਮਿਲਣੀ ਚਾਹੀਦੀ।
ਮੇਰਾ ਨਾਮ ਸੁਖਦੇਵ ਸਿੰਘ ਹੈ ਜੀ।
ਅੱਛਾ ਭਾਜੀ, ਤੁਸੀਂ ਪਿੰਡ ਦੇ ਹੀ ਹੋ?
ਨਹੀਂ, ਮੈਂ ਪਿੰਡ ਦਾ ਨਹੀਂ, ਸਾਡਾ ਡੇਰਾ ਬਾਹਰ ਆ। ਘੱਟ ਤੋਂ ਘੱਟ 1.5 ਕਿਲੋਮੀਟਰ ਦਾ ਸਫ਼ਰ ਇੱਥੋਂ ਹੋਊਗਾ। ਜਦੋਂ ਇੰਨਾ ਜ਼ਬਰਦਸਤ ਖੜਾਕ ਹੋਇਆ ਤੇ ਅਸੀਂ ਸੋਚਿਆ ਪਤਾ ਨਹੀਂ ਕੀ ਵਾਪਰ ਗਿਆ ਇਲਾਕੇ 'ਚ, ਤੇ ਅਸੀਂ ਪਿੰਡ ਦੇ ਇੱਕ ਹੋਰ ਬੰਦੇ ਨੂੰ ਪੁੱਛਿਆ, ਉਹਨਾਂ ਕਿਹਾ ਸੁਖਦੇਵ ਦੇ ਘਰ ਮਤਲਬ ਬੰਬ ਚੱਲ ਗਿਆ। ਤੇ ਅਸੀਂ ਸੁਖਦੇਵ ਨੂੰ ਫੋਨ ਲਾਇਆ, ਇਹਨੇ ਫੋਨ ਨਹੀਂ ਚੁੱਕਿਆ। ਉਸੇ ਵੇਲੇ ਅਸੀਂ ਮਤਲਬ ਇਸ ਘਰ 'ਚ ਆਏ ਹਾਂ। ਜਦੋਂ ਆਏ ਹਾਂ ਤੇ ਆਉਂਦਿਆਂ ਨੂੰ ਕਾਫੀ ਲੋਕ ਜਿਹੜੇ ਉਹ ਇਕੱਠੇ ਹੋ ਚੁੱਕੇ ਸੀ ਔਰ ਵੇਖਿਆ ਜੋ ਸਥਿਤੀ ਹੈ ਹਲੇ ਮੌਕੇ ਤੇ ਆ ਸਾਰਿਆਂ ਨੂੰ ਸਾਹਮਣੇ ਹੈ। ਔਰ ਉਸ ਤੋਂ ਮਗਰੋਂ ਜੋ ਇੱਥੇ ਪੁਲਿਸ ਆਈ ਆ, ਸਾਨੂੰ ਪੁਲਿਸ ਤੇ ਵੀ ਗਿਲਾ ਆ, ਕਿਉਂਕਿ ਜਿਹੜਾ ਸਾਨੂੰ ਪਤਾ ਨਹੀਂ, ਕਿਉਂਕਿ ਉਹ ਕਹਿੰਦੇ ਸੀ SHO ਨਵਾਂ ਆਇਆ, ਜੇ ਪਹਿਲਾਂ ਵੇਖਿਆ ਹੁੰਦਾ ਤੇ ਫਿਰ ਪਤਾ ਲੱਗ ਜਾਂਦਾ ਆ। ਉਹ ਉੱਤੇ ਸਾਨੂੰ ਗਿਲਾ ਇਹ ਆ ਵੀ ਬਗੈਰ ਪੁੱਛਿਆ ਉਹ DVR ਲਾ ਕੇ ਜਿਹੜਾ ਲੈ ਗਿਆ ਔਰ ਉਹ ਲੈ ਗਿਆ ਲਾ ਕੇ, ਜਿਹੜਾ ਦੱਸਿਆ ਨਹੀਂ।
ਸੀਸੀਟੀਵੀ
ਆਹ ਤੁਸੀਂ ਵੇਖ ਸਕਦੇ ਹੋ ਸਾਹਮਣੇ ਕੈਮਰੇ ਲੱਗੇ ਆ, ਇੱਦਾਂ ਬੁਰੀ ਤਰ੍ਹਾਂ ਨਸ਼ਟ ਹੋਇਆ। ਆਹ ਸਾਹਮਣੇ ਵਾਸ਼ ਬੇਸਿਨ ਆ, ਉਹਦਾ ਵੇਖੋ ਕੀ ਹਾਲ ਆ।
ਮੈਂ ਸਮਾਨ ਅੰਦਰ ਤੱਕ ਵੇਖਦਾ ਧਮਾਕਾ।
ਸਾਰਾ ਕੁਝ ਦੇਖ ਲਿਆ। ਔਰ
ਰਾਵ ਸਾਹਿਬ, ਬਾਰ-ਬਾਰ ਇੱਕੋ ਘਰ ਨੂੰ ਟਾਰਗੇਟ ਕੀਤਾ ਜਾ ਰਿਹਾ, ਕੀ ਕਾਰਨ ਲੱਗਦਾ ਤੁਹਾਨੂੰ?
ਦੇਖੋ, ਸਾਡੀ ਸਮਝ ਮੁਤਾਬਕ ਅਸੀਂ ਅੱਗੇ ਪਹਿਲਾਂ ਵੀ ਜਿਹੜੀ ਘਟਨਾ ਵਾਪਰੀ ਹੈ ਇਹਨਾਂ ਦੀ, ਇਹ 28 ਮੇਰੇ ਖਿਆਲ ਨਵੰਬਰ ਦੀ ਗੱਲ ਆ।
ਪਹਿਲੇ ਵੀ ਇੱਕ ਵਾਰੀ ਹੋਇਆ?
ਇਹਦੀ ਕਿਸਮਤ ਚੰਗੀ ਸੀ, ਉਹਦੀ ਵੀ ਵੀਡੀਓ ਸਾਡੇ ਕੋਲ ਹੈਗੀ ਆ। ਉਹ ਸ਼ਰੇਆਮ ਇਹਦੇ ਐਂ ਕਰਕੇ ਗੋਲੀ ਮਾਰ ਦੇਣ ਲੱਗੇ ਸੀ, ਪਰ ਪਰਮਾਤਮਾ ਇਹਨੂੰ ਬਚਾ ਗਿਆ ਕਿਉਂਕਿ ਉਹ ਫਾਇਰ ਮਿਸ ਹੋ ਗਿਆ। ਔਰ ਉਹਦੇ 'ਚ ਵੀ ਅਸੀਂ ਪੁਲਿਸ ਨੂੰ ਇੱਕੋ ਹੀ ਗੱਲ ਕਹੀ ਸੀ, ਉਦੋਂ ਐਸਪੀ ਸਾਹਿਬ ਵੀ ਆਏ ਸੀ। ਅਸੀਂ ਕਿਹਾ ਵੀ ਸਾਨੂੰ ਇਹ ਦੱਸੋ ਵੀ ਇਸ ਬੰਦੇ ਨੂੰ ਬਾਰ-ਬਾਰ ਟਾਰਗੇਟ ਕਿਉਂ ਕੀਤਾ ਜਾ ਰਿਹਾ? ਉਹ ਜਿਹੜਾ ਪੁਲਿਸ ਮੁਲਾਜ਼ਮ ਹੈ, ਉਹ ਇਹਦਾ ਭਤੀਜਾ ਆ, ਕਿਉਂਕਿ ਇਹ ਗੱਲ ਇਸ ਕਰਕੇ ਜੁੜਦੀ ਆ ਕਿਉਂਕਿ ਇੱਕ ਦਿਨ ਉਹ ਆਏ ਸੀ, ਉਹਨਾਂ ਨੇ ਪੁੱਛਿਆ ਵੀ ਜਤਿੰਦਰ ਰਹਿੰਦਾ ਕਿੱਥੇ ਆ, ਜਿਸ ਕਰਕੇ ਸਾਨੂੰ ਸ਼ੱਕ ਪੈਂਦਾ ਵੀ ਇਹ ਘਟਨਾ ਉਹਨਾਂ ਨਾਲ।
ਕੌਣ ਲੋਕ ਸੀ ਉਹ ਜਿਨ੍ਹਾਂ ਨੇ ਪੁੱਛਿਆ ਸੀ?
ਉਹ ਅਨਨੋਨ ਲੋਕ ਸੀ, ਉਹਨਾਂ ਬਾਰੇ ਨਹੀਂ ਸਾਨੂੰ ਪਤਾ। ਮੋਟਰਸਾਈਕਲ ਤੇ ਆਏ, ਜਿੱਦਾਂ ਆਮ ਸਰਸਰੀ ਨਹਿਰ ਤੇ ਤੁਰੇ ਜਾ ਰਹੇ ਆ। ਉਹਨਾਂ ਪੁੱਛਿਆ ਜਤਿੰਦਰ ਸਿੰਘ ਦਾ ਘਰ ਕਿਹੜਾ ਤੇ
ਇੰਨਾ ਵੱਡਾ ਇਨਸੀਡੈਂਟ ਹੋਇਆ, ਪੁਲਿਸ ਫਿਰ ਸਿਕਿਉਰਿਟੀ ਕਿਉਂ ਨਹੀਂ ਦਿੱਤੀ ਗਈ ਹੈ? ਦੂਸਰੀ ਵਾਰ ਵੱਡਾ ਚਾਂਸ ਹੋਇਆ।
ਪੁਲਿਸ, ਇਹ ਤੇ ਪੁਲਿਸ ਦੀ ਥਿਊਰੀ ਹੈ ਜੀ। ਇਹਨਾਂ ਉਹ ਜਿੰਨਾ ਜਦੋਂ ਪਹਿਲਾਂ ਘਟਨਾ ਵਾਪਰੀ ਆ, 10-20 ਦਿਨ ਮੁਲਾਜ਼ਮ ਘੱਲੇ ਆ। ਪਰ ਤਰਾਸਦੀ ਇਹ ਆ ਵੀ ਵੇਖੋ, ਜੀ ਨਹੀਂ ਕਰਦਾ ਕਹਿਣ ਨੂੰ ਕਿਉਂਕਿ ਪੁਲਿਸ ਮੁਲਾਜ਼ਮ ਆ ਜਿਹੜੇ ਘਲਾਉਂਦੇ ਰਹੇ ਆ।